ਡੇਰਾ ਬਸੀ ਵੀ ਕਈ ਚੱਕਰ ਲਗਾ ਰਹੇ।
ਤੇ ਮੈਨੂੰ ਦੱਸਿਆ ਵੀ ਸੀਗਾ ਕਿ ਜਿਹੜੀ ਦੂਜੇ ਕੈਂਡੀਡੇਟ ਦੀਆਂ ਮੈਕਸਿਮਮ ਮੀਟਿੰਗ ਆ ਉਹ ਪੈਂਤੀ ਸੀਗੀਆਂ ਦੋ ਕੁ ਦਿਨ ਪਹਿਲਾਂ, ਹੁਣ ਪੰਜਾਹ ਹੋ ਗਈਆਂ ਹੋਣਗੀਆਂ, ਸੱਠ ਹੋ ਗਈਆਂ ਹੋਣਗੀਆਂ। ਸੋ ਮੈਂ ਸਵੇਰ ਤੋਂ, ਅੱਜ ਮੈਂ ਸਵੇਰੇ ਛੇ ਵਜੇ ਸੈਰ ਕਰਦਾ ਕਿਤੇ ਨਾ ਕਿਤੇ, ਫਿਰ ਮੇਰਾ ਮੀਟਿੰਗ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਔਰ ਰਾਤ ਦੇ ਦਸ ਵਜੇ ਤੱਕ ਲਾਸਟ ਹੁੰਦਾ ਅਤੇ ਮੈਂ ਉਸ ਤੋਂ ਦਸ ਮਿੰਟ ਪਹਿਲਾਂ ਹੀ ਖਤਮ ਕਰਦਾ ਜੀ। ਅਤੇ ਰਾਤ ਨੂੰ ਮੈਂ ਸਾਢੇ ਗਿਆਰਾਂ ਬਾਰਾਂ ਵਜੇ ਘਰ ਪਹੁੰਚਦਾ ਜੀ। ਅਤੇ ਲੋਕਾਂ 'ਚ ਬਹੁਤ ਜੋਸ਼ ਹੈ ਜੀ, ਪਿੰਡਾਂ 'ਚ ਲੋਕ ਬਹੁਤ ਖੁਸ਼ ਆ ਕਿ ਸਾਨੂੰ ਜਿਹੜੀ ਹੈਗੀ ਆ ਬਿਜਲੀ ਚਾਲੀ ਸਾਲ ਬਾਅਦ ਅਸੀਂ ਦਿਨ ਨੂੰ ਫਸਲਾਂ ਨੂੰ ਪਾਣੀ ਲਾਇਆ, ਹੁਣ ਕਿਸਾਨ ਸੱਪ ਲੜ ਕੇ ਨਹੀਂ ਮਰਦੇ ਔਰ ਬਿਜਲੀ ਵੀ ਆਈ ਔਰ ਕੱਸੀਆਂ 'ਚ ਪਾਣੀ ਵੀ ਆਇਆ ਔਰ ਆਮ ਲੋਕਾਂ ਦੇ ਬਿੱਲ ਨਹੀਂ ਆਉਂਦੇ ਬਿਜਲੀ ਦੇ, ਟੋਲ ਪਲਾਜ਼ਾ ਚੱਕੇ ਗਏ ਆ, ਮੁਹੱਲਾ ਕਲੀਨਿਕ ਬਣਿਆ, ਹਸਪਤਾਲ ਠੀਕ ਹੋ ਰਹੇ ਆ, ਸਕੂਲ ਆਫ ਐਮ ਸਕੂਲ ਵਧੀਆ ਹੋ ਰਹੇ ਆ,
ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਪੰਜ ਮਿੰਟ ਲਈ ਪਲੀਜ਼ ਇੱਥੇ ਵੇਟ ਕਰਿਓ ਜਰਾ।
ਸਕੂਲ ਵਧੀਆ ਹੋ ਗਿਆ।
ਸਾਰੇ ਨੌਜਵਾਨ ਵੀਰ ਮੇਰੇ ਇੱਕ।
ਸੋ ਲੋਕਾਂ ਦੇ ਵਿੱਚ ਬਹੁਤ ਪੋਜ਼ੀਟਿਵਿਟੀ ਆ ਜੀ ਜੋ ਜੋ ਮਾਨ ਸਰਕਾਰ ਨੇ ਕੰਮ ਕੀਤੇ ਆ। ਔਰ
ਡਾਕਟਰ ਸਾਹਿਬ, ਕਰੋੜਾਂ ਰੁਪਏ ਦੀ ਕਮੇਟੀ ਹੈ ਜ਼ੀਰਕਪੁਰ, ਜੇ ਫਿਰ ਪੰਜਾਬ ਦੀ ਗੱਲ ਕਰੀਏ ਤਾਂ ਵੱਡੀ ਇੱਕ ਕਮੇਟੀ ਹੈ। ਇਸ ਦੇ ਬਾਵਜੂਦ ਵਿਕਾਸ ਦੇ ਕੰਮ ਬੜੇ ਰੁਕੇ ਹੋਏ ਨੇ। ਈਵਨ ਨਗਰ ਕੌਂਸਲ ਵਾਲੀ ਰੋਡ ਇਹ ਹੁਣ ਤੱਕ ਖਸਤਾ ਪਈ।
ਇਹਨਾਂ ਦੇ ਨਾ ਜਿਹੜਾ ਪਿਛਲਾ ਜਿਹੜਾ ਬੈਕਲੌਗ ਸੀਗਾ, ਹੁਣ ਰੰਧਾਵਾ ਸਾਹਿਬ ਨੇ ਜਿਵੇਂ ਤੁਹਾਡਾ ਐਸ ਟੀ ਪੀ ਦਾ ਕੰਮ ਕਰਾ ਦਿੱਤਾ, ਉਹ ਸੀਵਰੇਜ ਦਾ ਕੰਮ ਪ੍ਰੋਸੀਡ ਕਰਨਾ ਹੁੰਦਾ। ਇਹਨਾਂ ਨੇ ਜਿਹੜੀ ਇੱਕ ਤਾਂ ਇਹਨਾਂ ਦੀ, ਹਾਲਾਂਕਿ ਆਪਣੇ ਆਪ ਨੂੰ ਕੋਲੋਨਾਈਜ਼ਰ ਕਹਿੰਦੇ ਆ, ਮੈਨੂੰ ਨਹੀਂ ਪਤਾ ਕਿਹੋ ਜਿਹੇ ਕੋਲੋਨਾਈਜ਼ਰ ਆ। ਤੁਹਾਡੇ ਸਾਹਮਣੇ ਆ ਜਦੋਂ ਹੜ੍ਹ ਆਏ ਆ ਤਾਂ ਸਾਰੀਆਂ ਕਲੋਨੀਆਂ ਘਿਰ ਗਈਆਂ ਸੀ ਤੁਹਾਡੀਆਂ। ਲੋ ਲਾਈਂਗ ਏਰੀਆ ਸੀਗਾ, ਇਹਨਾਂ ਨੇ ਫਲੱਡ ਪ੍ਰੋਟੈਕਸ਼ਨ ਵਾਸਤੇ ਕੁਛ ਨਹੀਂ ਕੀਤਾ। ਉਹਦੀ ਮੇਰੇ ਕੋਲ ਕੰਪਰੀਹੈਂਸਿਵ ਪਲੈਨਿੰਗ ਆ। ਇਹਦੇ ਵਿੱਚ ਜਿਹੜੀ ਅਰਬਨ ਪਲੈਨਿੰਗ ਹੈ ਨਾ ਜੀ, ਉਹ ਤਾਂ ਇਹਨਾਂ ਦੇ ਇਹਨਾਂ ਦੀ ਮਤਲਬ ਡਿਕਸ਼ਨਰੀ 'ਚ ਸ਼ਬਦ ਹੀ ਹੈ ਨਹੀਂ ਅਰਬਨ ਪਲੈਨਿੰਗ ਦਾ। ਅਸੀਂ ਪਲੈਨਿੰਗ ਹੁਣ ਸਾਨੂੰ ਇਸ ਵੇਲੇ ਕਰਨੀ ਪੈਣੀ ਹੈ। ਇਹਨਾਂ ਨੇ ਸਾਰੀ ਹੈਫੇਜ਼ਰਡ ਕੀਤੀ ਆ। ਤੁਸੀਂ ਟਰੈਫਿਕ ਦੀ ਵਿਵਸਥਾ ਦੇਖ ਲਓ, ਤੁਸੀਂ ਸਟੋਰਮ ਵਾਟਰ ਡਰੇਨੇਜ ਦੀ ਦੇਖ ਲਓ, ਬਿਜਲੀ ਦੀ ਸਪਲਾਈ ਦੇਖ ਲਓ। ਇਹਨਾਂ ਨੇ ਹੁਣ ਜਿਹੜੀਆਂ ਹੈਗੀਆਂ ਤੁਹਾਡੀਆਂ ਉੱਨੀ ਵੀਹ ਕਿਲੋਮੀਟਰ ਦੀਆਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਤਾਰਾਂ ਰਿਪਲੇਸ ਕਰਾਈਆਂ। ਇਸ ਕਰਕੇ ਥੋੜ੍ਹੀ ਜਿਹੀ ਲੋਕਾਂ ਨੂੰ ਡਿਸਰਪਸ਼ਨ ਵੀ ਹੋ ਰਹੀ ਹੈ, ਅੱਜ ਕੱਲ੍ਹ ਦਿੱਕਤ ਵੀ ਆ ਰਹੀ ਹੈ। ਲੇਕਿਨ ਮੇਰੀ ਜਿਹੜੇ ਚੀਫ ਹੈਗੇ ਉਹਨਾਂ ਨਾਲ ਗੱਲ ਹੋਈ ਹੈ, ਕਹਿੰਦੇ ਜੀ ਇੱਕ ਦੋ ਦਿਨ ਸਾਰਾ ਕੁਛ ਸਟੇਬਲਾਈਜ਼ ਕਰ ਜਾਏਗਾ। ਸੋ ਇਹ ਬਿਲਕੁਲ ਤੁਸੀਂ ਕਹਿੰਦੇ ਹੋ ਕਮੀ ਕਮੀ ਪੈਸੇ ਦੀ ਨਹੀਂ ਹੈ, ਕਮੀ ਅਕਲ ਦੀ ਸੀ, ਜਿਹੜਾ ਕਿ ਹੁਣ ਰੰਧਾਵਾ ਸਾਹਿਬ ਉਹ ਗੈਪ ਨੂੰ ਪੂਰਾ ਕਰ ਰਹੇ ਆ। ਅਸੀਂ ਬਹੁਤ ਵਧੀਆ ਜਿਹੜਾ ਸਿਵਿਕ ਇਨਫਰਾਸਟਰਕਚਰ ਉਹ ਵੀ ਦੇਵਾਂਗੇ ਔਰ ਹੈਲਥ ਐਂਡ ਐਜੂਕੇਸ਼ਨ ਇੰਸਟੀਟਿਊਸ਼ਨ ਵੀ, ਇੱਥੇ ਕਾਲਜ ਦੀ ਵੀ ਲੋੜ ਆ ਜੀ, ਉਹ ਵੀ ਮੇਰੇ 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 ਏਜੰਡੇ 'ਤੇ ਹੈਗਾ ਉਹ। ਔਰ ਅਸੀਂ ਤੁਹਾਨੂੰ ਬਿਲਕੁਲ ਜਿਹੜੇ management, liquid waste management ਔਰ ਬਿਲਕੁਲ ਜਿਹੜੀ ਹੈ ਏ ਕਲਾਸ ਸਿਵਿਕ ਕਮਿਊਨਿਟੀਜ਼ ਆ, ਜਿਹੜੀ ਡਰਿੰਕਿੰਗ ਵਾਟਰ ਹੈ, ਸੀ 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 ਟੀ ਵੀਜ਼ ਹੈ ਔਰ ਨਹਿਰੀ ਪਾਣੀ ਦੀ ਬਹੁਤ ਵੱਡੀ ਮੰਗ ਹੈ ਜੀ, ਉਹ ਉਹ ਵੀ ਅਸੀਂ
ਨਹਿਰੀ ਪਾਣੀ ਦੀ ਵੀ ਵੱਡੀ ਮੰਗ ਹੈ।
ਡਾਕਟਰ ਸਾਹਿਬ, ਇਸ ਹਲਕੇ 'ਚ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਤੁਸੀਂ ਆਪਣਾ?
ਉਹ ਵੀ ਉਹ ਵੀ ਮੇਰੇ ਤੇ। ਦੇਖੋ ਇਹ ਇਹਦਾ
ਬਾਈ ਜੀ, ਸਾਰਿਆਂ ਨੂੰ ਬੇਨਤੀ ਹੈ, ਜਾਇਓ ਨਾ ਕੋਈ ਵੀ।
ਜਵਾਬ ਹੈ ਉਹ ਤੁਸੀਂ ਨਾ ਪੱਤਰਕਾਰ ਦੇ ਸਕਦੇ ਹੋ, ਤੁਹਾਡੇ ਕੋਲ ਇਹ ਸਾਰੀ ਇਨਫੋਰਮੇਸ਼ਨ ਮੇਰੇ ਤੋਂ ਵੱਧ ਹੁੰਦੀ ਹੈ। ਲੇਕਿਨ ਜਿੱਥੋਂ ਤੱਕ ਜੇ ਮੈਂ ਐਫਰਟ ਦੀ ਗੱਲ ਕਰਾਂ, ਮੇਰਾ ਐਫਰਟ ਉਹ ਤਿੰਨਾਂ ਤੋਂ ਵੱਧ ਆ।
ਪਿਛਲੇ ਦੇ।
ਉਹਨਾਂ ਦਾ ਕੰਬਾਈਨ ਕਰ ਲਓ, ਉਹਨਾਂ ਦੀਆਂ ਮੀਟਿੰਗ ਤਿੰਨਾਂ ਦੀਆਂ ਕੰਬਾਈਨ ਕਰਕੇ ਮੀਟਿੰਗ ਮੇਰੇ ਤੋਂ ਘੱਟ ਹੈ ਅਤੇ ਮੈਨੂੰ ਲੱਗਦਾ ਵੀ ਰਿਜ਼ਲਟ ਵੀ ਉਹੋ ਜਿਹਾ ਹੋਣਾ। ਔਰ ਮੈਂ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਹੈ ਔਰ ਸਭ ਤੋਂ ਜ਼ਿਆਦਾ ਮੈਂ ਹੁਣ ਵੀ ਮੀਟਿੰਗਸ ਕਰ ਰਿਹਾ ਔਰ ਜਿਹੜਾ ਪੋਜ਼ੀਟਿਵ ਰਿਸਪੋਂਸ ਮਿਲ ਰਿਹਾ। ਜਿਵੇਂ ਪਰਨੀਤ ਕੌਰ ਜੀ ਨੂੰ ਤਾਂ ਪਿੰਡਾਂ 'ਚ ਕੋਈ ਵੜਨ ਨਹੀਂ ਦੇ ਰਿਹਾ ਜੀ, ਗਾਂਧੀ ਜੀ ਸੁੱਖ ਨਾਲ ਵੈਸੇ ਹੀ ਨਹੀਂ ਜਾਂਦੇ, ਐਨ ਕੇ ਸ਼ਰਮਾ ਨੂੰ ਤੁਸੀਂ ਬਨੂੜ ਟੱਪ ਜਾਓ ਕੋਈ ਨਹੀਂ ਜਾਣਦਾ। ਮੈਂ ਜਿੰਨੇ ਪਿੰਡਾਂ 'ਚ ਗਿਆ, ਸਮਾਣੇ ਦੇ, ਸ਼ਤਰਾਣੇ ਦੇ, ਨਾਭੇ ਦੇ, ਮੈਂ ਸਾਰਿਆਂ ਨੂੰ ਪੁੱਛਿਆ ਵੀ ਕੌਣ ਅਕਾਲੀ ਦਲ ਦਾ ਕੈਂਡੀਡੇਟ ਹੈ, ਇੱਕ ਵੀ ਬੰਦਾ ਨਹੀਂ ਦੱਸ ਸਕਿਆ ਵੀ ਅਕਾਲੀ ਦਲ ਦਾ ਕੈਂਡੀਡੇਟ ਕੌਣ। ਜਿਹਨੂੰ ਕੋਈ ਜਾਣਦਾ ਨਹੀਂ ਉਹਨੂੰ ਵੋਟ ਕੌਣ ਪਾ ਦਊਗਾ ਜੀ, ਕਿੱਥੋਂ ਪਾ ਦਊਗਾ? ਪਰਨੀਤ ਕੌਰ ਜੀ ਦੇ ਸੱਠ ਪਰਸੈਂਟ ਬੂਥ ਨਹੀਂ ਲੱਗਣੇ ਜੀ।